ਜੀ ਸਰ।
ਪੰਚਾਇਤ ਭਵਨ ਹੀ
ਜੀ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿਉਂਕਿ ਇਹ ਸਾਡਾ ਗਾਂਧੀ ਨਗਰ ਕੈਂਪ ਜਿਹੜਾ, ਜਿੱਥੇ ਮੈਂ ਦੇਖਿਆ ਜੀ ਬਹੁਤ ਜ਼ਿਆਦਾ ਜ਼ਰੂਰਤ ਸੀ ਲੋਕਾਂ ਦੇ ਇਲਾਜ ਪ੍ਰਤੀ, ਕਿਉਂਕਿ ਇੱਥੇ ਆਬਾਦੀ ਵੀ ਕਾਫੀ ਹੈ। ਇੱਥੋਂ ਸਰਕਾਰੀ ਹਸਪੀਟਲ ਜਿਹੜਾ ਹੈ ਉਹ ਮੇਰੇ ਹਿਸਾਬ ਦੇ ਨਾਲ 4-5 ਕਿਲੋਮੀਟਰ ਦੂਰ ਪੈਂਦਾ ਤੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਦਿੱਕਤ ਸੀ। ਇੱਥੇ ਬਹੁਤ ਜ਼ਿਆਦਾ ਜ਼ਰੂਰਤ ਸੀ ਜਿਹੜਾ ਇਲਾਜ ਪ੍ਰਤੀ ਸਾਨੂੰ ਹਸਪੀਟਲ ਦੀ। ਮੈਂ ਅੱਜ ਖੁਸ਼ੀ ਨਾਲ ਕਹਿ ਸਕਦਾ ਹਾਂ, ਅੱਜ ਸ਼ਹਿਰੀ ਮੁੱਢਲਾ ਸਿਹਤ ਕੇਂਦਰ ਜਿਹੜਾ ਅੱਜ ਗਾਂਧੀ ਕੈਂਪ ਨੂੰ ਆਪਾਂ ਅੱਜ ਉਹਦਾ ਉਦਘਾਟਨ ਕੀਤਾ ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਵੀ ਹੁਣ ਸਾਡੇ ਲੋਕਾਂ ਨੂੰ, ਸਾਡੀਆਂ ਮਾਵਾਂ ਨੂੰ, ਸਾਡੇ ਬਜ਼ੁਰਗਾਂ ਨੂੰ ਆਪਣੇ ਛੋਟੇ ਛੋਟੇ ਜਿਹੜੇ ਇਲਾਜ ਕਰਾਉਣੇ, ਇੱਥੇ ਟੈਸਟਾਂ ਦੀਆਂ ਸਹੂਲਤਾਂ ਨੇ, ਜਿੱਥੇ ਵੀ ਕਿਤੇ ਦਿੱਕਤ ਨਜ਼ਰ ਆਵੇ ਉਹ ਡਾਕਟਰ ਸਾਹਿਬਾਨ, ਆਲ ਟੀਮ ਜਿਹੜੀ ਹੈ ਉਹ ਇੱਥੇ ਮੌਜੂਦ ਹੈ। ਹੁਣ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਵੀ ਸਰਕਾਰੀ ਹਸਪੀਟਲ ਨਹੀਂ ਜਾਣਾ ਪਊਗਾ, ਉਹ ਇਲਾਜ ਜਿਹੜੇ ਆ ਉਹ ਇੱਥੇ ਹੋ ਜਾਣਗੇ ਜੀ ਇਹਨਾਂ ਦੇ। ਸੋ ਮੈਂ ਇਸ ਖੁਸ਼ੀ ਦੇ ਮੌਕੇ ਤੇ ਮੈਂ ਸਾਰੇ ਆਪਣੇ ਗਾਂਧੀ ਕੈਂਪ ਦੇ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ
ਜੀ। ਪਿਛਲੇ ਦਿਨੀ ਸਿਵਲ ਹਸਪੀਟਲ ਬਟਾਲਾ ਦੇ ਵਿੱਚ ਵੀ ਕੁਝ ਨਵੀਆਂ ਚੀਜ਼ਾਂ ਲਿਆਂਦੀਆਂ, ਉਹਦੇ ਬਾਰੇ ਵੀ।
ਹਾਂਜੀ, ਮੈਂ ਪਿਛਲੇ ਦਿਨੀ ਜਿਹੜਾ ਸਰਕਾਰੀ ਹਸਪੀਟਲ ਵਿਖੇ ਉੱਥੇ ਇੱਕ ਲਿਫਟ ਦੀ ਦਿੱਕਤ ਸੀ। ਸਾਡੇ ਬਜ਼ੁਰਗ ਸੀ, ਕਈਆਂ ਦੇ ਆਪਰੇਟ ਹੁੰਦੇ ਸੀ, ਉਹਨਾਂ ਨੂੰ ਪੌੜੀਆਂ ਤੇ ਚੜ੍ਹਨ ਉਤਰਨ ਦੀ, ਰੈਂਪ ਤੇ ਉੱਪਰ ਥੱਲੇ ਜਾਣ ਦੀ ਦਿੱਕਤ ਆਉਂਦੀ ਸੀ। ਲਿਫਟ ਦੀ ਕਾਫੀ ਡਿਮਾਂਡ ਸੀ, ਉਹ ਵੀ ਲਿਫਟ ਜਿਹੜੀ ਉੱਥੇ ਲਗਵਾ ਦਿੱਤੀ। ਫਿਰ ਉੱਥੇ ਅੱਖਾਂ ਦੇ ਆਪਰੇਸ਼ਨ ਜਿਹੜੇ ਨੇ ਉਹ ਸਾਨੂੰ ਕਿਤੇ ਨਾ ਕਿਤੇ ਬਟਾਲਾ ਵਾਸੀਆਂ ਨੂੰ ਅੰਮ੍ਰਿਤਸਰ, ਵੱਡੇ ਸ਼ਹਿਰਾਂ 'ਚ ਜਾਣਾ ਪੈਂਦਾ ਸੀ। ਅੱਜ ਖੁਸ਼ੀ ਨਾਲ ਇਹ ਵੀ ਕਹਿ ਸਕਦੇ ਹਾਂ ਵੀ ਸਾਡੀਆਂ ਅੱਖਾਂ ਦੇ ਆਪਰੇਸ਼ਨ ਵਾਸਤੇ ਵੀ ਡਾਕਟਰ ਸਾਹਿਬਾਨ ਤੇ ਥੀਏਟਰ ਉੱਥੇ ਬਣ ਕੇ ਤਿਆਰ ਹੋ ਗਿਆ। ਹੁਣ ਤੱਕ ਜਿਹੜੇ ਕਾਫੀ ਆਪਰੇਸ਼ਨ ਹੋ ਚੁੱਕੇ ਨੇ। ਫਿਰ ਐਕਸ-ਰੇ ਦੀ ਮਸ਼ੀਨ ਜਿਹੜੀ ਕਾਫੀ ਪੁਰਾਣੀ ਸੀ, ਜਿਸ ਤਰ੍ਹਾਂ ਇਹ ਇਮਾਰਤ ਅੱਜ ਬਣ ਕੇ ਵਧੀਆ ਹੋਈ ਹੈ, ਇਹ ਮੈਨੂੰ ਦੱਸਿਆ ਡਾਕਟਰ ਸਾਹਿਬਾਨਾਂ ਨੇ, ਇਹ ਜਿਹੜੀ ਇਮਾਰਤ ਸੀ ਸਾਡੀ ਪੁਰਾਣੀ ਜਿਹੜੀ ਸੀ, ਇਹ ਇੱਕ ਜੰਜ ਘਰ ਸੀ ਜਿੱਥੇ ਬੈਠ ਕੇ ਲੋਕਾਂ ਦਾ ਇਲਾਜ ਕਰਿਆ ਕਰਦੇ ਸੀ। ਔਰ ਅੱਜ ਆਧੁਨਿਕ ਸਹੂਲਤਾਂ ਔਰ ਵਧੀਆ ਮਸ਼ੀਨਾਂ, ਲੈਬ ਟੈਸਟ, ਤਕਰੀਬਨ ਕਾਫੀ ਇੰਤਜ਼ਾਮ ਦੇ ਨਾਲ ਹੁਣ ਸਾਰਾ ਸਟਾਫ ਵੀ ਮੌਜੂਦ ਹੈ ਔਰ ਇੱਥੋਂ ਦੇ ਜਿਹੜਾ ਵੀ ਲੋਕ ਆਉਣਗੇ, ਮੈਨੂੰ ਆਸ ਹੈ ਵੀ ਉਹ ਹੁਣ ਆਪਣਾ ਇਲਾਜ ਕਰਾ ਕੇ ਠੀਕ ਹੋ ਕੇ ਤੰਦਰੁਸਤ ਹੋ ਕੇ ਜਾਣਗੇ।
ਦਿੱਲੀ ਤੁਸੀਂ ਵਿਜ਼ਿਟ ਕੀਤਾ ਹੋਵੇਗਾ, ਕਿਸ ਤਰ੍ਹਾਂ ਦਾ ਰਿਸਪਾਂਸ ਮਿਲ ਰਿਹਾ ਵਾ?
ਅੱਜ ਮਹੱਲਾ, ਇੱਥੇ ਮਹੱਲਾ ਕਲੀਨਿਕ ਕਰ ਲਈਏ,
ਬਟਾਲਾ ਕਲੱਬ।
ਬਟਾਲਾ ਕਲੱਬ ਕਰਦੇ ਹਾਂ।
ਸਰ, ਜੋ ਜੋ ਕਿਹਾ ਸੀਗਾ ਆਮ ਪਾਰਟੀ ਦੀ ਸਰਕਾਰ ਨੇ, ਇੱਕ ਮੈਡੀਕਲ ਸੇਵਾਵਾਂ ਕਿਹਾ ਸੀ ਤੇ ਇੱਕ ਪੜ੍ਹਾਈ ਦਾ ਕਿਹਾ ਸੀਗਾ, ਹੌਲੀ ਹੌਲੀ ਸਾਰੇ ਜਿਹੜੇ ਨੇ ਬੜੇ ਵਧੀਆ ਕੰਮ ਚੱਲਦੇ ਪਏ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਕਿਉਂਕਿ ਥੋੜੇ ਚਿਰ ਤੱਕ ਹੁਣ ਜਿਹੜਾ ਸਾਡਾ ਸਕੂਲ ਆਫ ਐਮੀਨੈਂਸ, ਜਿਹੜਾ ਸਿੱਖਿਆ ਵਾਸਤੇ ਵੀ ਆਪਾਂ ਗੱਲ ਕੀਤੀ ਸੀ, ਲੋਕਾਂ ਦੇ ਇਲਾਜ ਪ੍ਰਤੀ ਗੱਲ ਕੀਤੀ ਸੀ, ਹੁਣ ਜਿਉਂ-ਜਿਉਂ ਸਮਾਂ ਬੀਤਦਾ ਜਾ ਰਿਹਾ, ਸਾਡੇ ਲੋਕਾਂ ਨੂੰ ਆਪ ਨਜ਼ਰ ਆਉਂਦਾ ਜਾ ਰਿਹਾ ਵੀ ਵਾਕਿਆ ਜਿਹੜੀ ਡਿਵੈਲਪਮੈਂਟ ਜਿਹੜੀ ਹੈ ਉਹ ਹੁੰਦੀ ਨਜ਼ਰ ਆ ਰਹੀ ਹੈ। ਸੋ ਮੈਂ ਲੋਕਾਂ ਨੂੰ ਵਧਾਈ ਦਾ ਪਾਤਰ ਸਮਝਦਾ ਇਹਦੇ ਵਿੱਚ, ਕਿਉਂਕਿ ਉਹਨਾਂ ਨੇ ਸਰਕਾਰ ਜਿਹੜੀ ਚੁਣੀ ਸੀ। Thank you ਜੀ।
ਤੁਹਾਡੀ ਪਿੱਠ ਨਹੀਂ ਲੱਗਣ ਦਿੱਤੀ। ਜੇ ਤੁਸੀਂ ਮੈਨੂੰ ਐਮਐਲਏ ਬਣਾਇਆ, ਮੈਂ ਮਿਹਨਤ ਕੀਤੀ, ਪਾਰਟੀ ਨੇ ਮਾਝੇ ਦਾ ਪ੍ਰਧਾਨ ਬਣਾ ਦਿੱਤਾ। ਮੈਂ ਫੇਰ ਮਿਹਨਤ ਕੀਤੀ, ਪਾਰਟੀ ਨੇ ਅੱਜ ਕਾਰਜਕਾਰੀ ਪੰਜਾਬ ਦਾ ਪ੍ਰਧਾਨ ਬਣਾ ਦਿੱਤਾ। ਤੁਹਾਡੇ ਵਾਸਤੇ ਬੜੇ ਮਾਣ ਦੀ ਗੱਲ ਹੈ।